ਜੇ ਇਨਸਾਨ ਦਾ ਕਿਸੇ ਦਾ ਰੋਡ ਦੇ ਉੱਪਰ ਮੋਟਰਸਾਈਕਲ ਖੋਇਆ ਜਾਂਦਾ ਵਾ, ਉਹਦੇ ਦਿਲ ਤੇ ਕੀ ਬੀਤਦੀ ਆ, ਇਹ ਆਪਾਂ ਲੋਕਾਂ ਨੂੰ ਪਤਾ ਵਾ। ਪੰਜਾਬ ਦੇ ਵਿੱਚੋਂ ਜੇ ਰਿਕਵਰੀਆਂ ਬੰਦ ਨੇ, ਫਿਰ ਉਹ ਮੋਟਰਸਾਈਕਲ ਕਿਉਂ ਖੋਏ ਜਾਂਦੇ ਨੇ?
ਤੁਸੀਂ ਹੁਣ ਅੱਜ ਰੋਡ ਤੇ ਬਹਿ ਗਏ ਆ ਕੇ ਰਿਕਵਰੀ ਏਜੰਟ ਦੇ ਖਿਲਾਫ ਬੈਠੇ ਹੋ?
ਮੈਂ ਰਿਕਵਰੀ ਏਜੰਟ ਦੇ ਖਿਲਾਫ ਬੈਠੇ, ਨਾਲ ਪੁਲਿਸ ਪ੍ਰਸ਼ਾਸਨ ਦੇ ਬੈਠੇ ਹਾਂ। ਜਦੋਂ ਦਰਖਾਸਤ ਦਿੱਤੀ ਹੋਈ ਆ, ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਹੋ ਰਿਹਾ? ਕਿੰਨੇ ਹੌਸਲੇ ਬੁਲੰਦ ਨੇ ਇਹਨਾਂ ਦੇ। ਮੈਂ ਤਾਂ ਕਹਿੰਦਾ ਇਹਨੇ ਥਾਣੇ ਬਾਹਰ ਇਹਨਾਂ ਨੇ ਇੱਕ ਬੋਰਡ ਲਾ ਦੇਣ, ਸਾਡਾ ਧੱਕਾ ਚੱਲੂਗਾ ਪੰਜਾਬ ਦੇ ਵਿੱਚੋਂ, ਜੇ ਅਸੀਂ ਮੋਟਰਸਾਈਕਲ ਖੋਵਾਂਗੇ ਸਾਡੇ ਤੇ ਪਰਚਾ ਨਹੀਂ ਦਰਜ ਹੋ ਸਕਦਾ।
ਜਦੋਂ ਕੋਰਟ ਨੇ ਹੀ ਬੰਦ ਕੀਤੇ ਹੋਏ ਆ, ਕੋਰਟ ਤੋਂ ਉੱਪਰ ਹੋ ਨੇ। ਇਹਨਾਂ ਦੇ ਪਿੱਛੇ ਜਿਹੜੇ ਬੜੇ ਬੜੇ ਮਗਰਮੱਛ ਬੈਠੇ ਆ, ਅਸੀਂ ਉਹਨਾਂ ਨੂੰ ਵੀ ਖਿੱਚਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਸੀਪੀ ਸਾਹਿਬ ਕੋਲ ਜਾਵਾਂਗੇ। ਅਸੀਂ ਆਪਣੇ ਵੱਲੋਂ, ਸ਼ਿਵ ਸੈਨਾ ਵੱਲੋਂ ਅਸੀਂ ਜਨਤਾ ਵਾਸਤੇ ਹੀ ਅੱਗੇ ਖੜੇ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਰਦਾ ਇਸੇ ਲੁਧਿਆਣਾ ਦੇ ਵਿੱਚ ਮੌਜੂਦ ਹਾਂ ਅੱਜ, ਜਿੱਥੇ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਲੁਧਿਆਣਾ ਦੇ ਤਾਜਪੁਰ ਰੋਡ ਨਜ਼ਦੀਕ ਟਿੱਬਾ ਰੋਡ ਦੇ ਵਿੱਚ ਜਿਹੜਾ ਦੇਖ ਸਕਦੇ ਹੋ ਪੁਲ ਦੇ ਥੱਲੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ। ਤਾਂ ਇੱਕ ਪਾਸੇ ਦੀ ਜੇਕਰ ਤਸਵੀਰ ਤੁਹਾਡੇ ਨਾਲ ਸਾਂਝਾ ਕਰਾਈਏ ਤਾਂ ਪਿੱਛੇ ਟ੍ਰੈਫਿਕ ਦੀ ਆ ਦੇਖ ਸਕਦੇ ਹੋ ਕਿ ਲੋਕਾਂ ਨੂੰ ਕ੍ਰੋਸ ਕਰਦੇ ਹੋਏ ਤੇ ਲੋਕਾਂ ਨੂੰ ਲੋਕਾਂ ਦੀ ਟ੍ਰੈਫਿਕ ਦੇਖਦੇ ਹੋਏ ਪੁਲਿਸ ਵੀ ਅ, ਜਿਹੜੀ ਆ ਮੌਕੇ ਤੇ ਮੁਸਤੈਦ ਹੈ। ਤਾਂ ਇੱਕ ਪਾਸੇ ਅ, ਜਿਹੜਾ ਦੇਖ ਸਕਦੇ ਹੋ ਕਿ ਪੁਲ ਦੇ ਥੱਲੇ ਪ੍ਰੋਟੈਸਟ ਜਿਹੜਾ ਉਹ ਲੋਕਾਂ ਵੱਲੋਂ ਕੀਤਾ ਜਾ ਰਿਹਾ ਤੇ ਜਿਸ ਦੇ ਉੱਤੇ ਅ, ਸਾਫ਼ ਤੌਰ ਤੇ ਆ ਦੇਖ ਸਕਦੇ ਹੋ ਕਿ ਪੋਸਟਰ ਜਿਹੜੇ ਹੱਥਾਂ ਦੇ ਵਿੱਚ ਫੜੇ ਹੋਏ ਨੇ, ਅ, ਜਿਨ੍ਹਾਂ ਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਲੁਟੇਰੇ ਜਿਹੜੇ ਰਿਕਵਰੀ ਵਾਲੇ ਨੇ, ਇਹਨਾਂ ਵੱਲੋਂ ਸਿੱਧੇ ਤੌਰ ਤੇ ਕਹਿਣਾ ਹੈ ਕਿ ਰਿਕਵਰੀ ਏਜੰਟ ਦੇ ਖਿਲਾਫ ਜਿਹੜੇ ਇਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਰਿਕਵਰੀ ਏਜੰਟ ਤੋਂ ਪਰੇਸ਼ਾਨ ਹੈ ਜਿਹੜੇ ਲੋਕ ਨੇ, ਉਹ ਉਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਜਾਣਕਾਰੀ ਲਵਾਂਗੇ ਆਖਿਰਕਾਰ ਇੱਕ ਪਾਸੇ ਜਿਹੜਾ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਨੇ। ਅ, ਸਰ, ਕੀ ਹੈ ਨਾਮ ਪੂਰਾ ਤੇ ਉਸ ਤੋਂ ਬਾਅਦ ਇਹ ਜਿਹੜੇ ਲੋਕ ਇਕੱਠੇ ਨੇ ਅੱਜ ਤੁਹਾਡੇ ਨਾਲ, ਹੱਥਾਂ ਦੇ ਵਿੱਚ ਪੋਸਟਰ ਫੜੇ ਹੋਏ, ਕੀ ਹੈਗਾ?
ਆਪਾਂ ਤਾਂ ਪਹਿਲਾਂ ਭਾਜੀ ਦੇਖੋ ਇਨਸਾਨ ਆ, ਜੇ ਇਨਸਾਨ ਦਾ ਕਿਸੇ ਦਾ ਰੋਡ ਦੇ ਉੱਪਰ ਮੋਟਰਸਾਈਕਲ ਖੋਇਆ ਜਾਂਦਾ ਵਾ, ਉਹਦੇ ਦਿਲ ਤੇ ਕੀ ਬੀਤਦੀ ਆ, ਇਹ ਆਪਾਂ ਲੋਕਾਂ ਨੂੰ ਪਤਾ ਵਾ। ਤੁਸੀਂ ਸੋਚਦੇ ਹੋਵੋਗੇ ਜਦੋਂ ਕਿਸੇ ਦਾ ਮੋਟਰਸਾਈਕਲ ਖੋਇਆ ਜਾਂਦਾ, ਇੰਨੀ ਮਿਹਨਤ ਨਾਲ ਲੈਂਦਾ, ਚਲੋ ਤੁਸੀਂ ਜੇ ਉਹਦੀ ਕਿਸ਼ਤ ਮੈਂ ਕਹਿੰਦਾ ਲੇਟ ਹੋ ਜਾਂਦੀ ਆ, ਤੁਸੀਂ ਮੋਟਰਸਾਈਕਲ ਨਹੀਂ ਖੋ ਸਕਦੇ। ਜਦੋਂ ਪੰਜਾਬ ਦੇ ਵਿੱਚੋਂ ਜੇ ਰਿਕਵਰੀਆਂ ਬੰਦ ਨੇ, ਫਿਰ ਉਹ ਮੋਟਰਸਾਈਕਲ ਕਿਉਂ ਖੋਏ ਜਾਂਦੇ ਨੇ? ਜੇ ਕਿਸੇ ਕੋਲ ਕਿਸ਼ਤ ਨਹੀਂ ਦਿੱਤੀ, ਉਹਦਾ ਰਿਕਾਰਡ ਖਰਾਬ ਕਰ ਦਿਓ ਤੁਸੀਂ, ਉਹਨੂੰ ਮੁ- ਮੁੜ ਕੇ ਲੋਨ ਨਾ ਮਿਲੇ।
ਨਹੀਂ, ਤੁਸੀਂ ਹੁਣ ਅੱਜ ਰੋਡ ਤੇ ਬਹਿ ਗਏ ਆ ਕੇ ਰਿਕਵਰੀ ਏਜੰਟ ਦੇ ਖਿਲਾਫ ਬੈਠੇ ਹੋ?
ਮੈਂ ਰਿਕਵਰੀ ਏਜੰਟ ਦੇ ਖਿਲਾਫ ਬੈਠੇ, ਨਾਲ ਪੁਲਿਸ ਪ੍ਰਸ਼ਾਸਨ ਦੇ ਬੈਠੇ ਹਾਂ। ਜਦੋਂ ਦਰਖਾਸਤ ਦਿੱਤੀ ਹੋਈ ਆ, ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਹੋ ਰਿਹਾ?
ਕਿਹਨਾਂ ਦੀ ਦਰਖਾਸਤ ਦਿੱਤੀ ਹੋਈ ਹੈ, ਕਿਹਨਾਂ ਦੀ ਰਿਕਵਰੀ?
ਆਹ ਲੜਕੇ ਦੀ ਦਰਖਾਸਤ ਦਿੱਤੀ ਹੋਈ ਆ, ਮੋਟਰਸਾਈਕਲ ਖੋਇਆ ਸ਼ਨੀਵਾਰ ਦਾ, ਏਜੰਟਾਂ ਨੇ ਇੱਥੋਂ ਖੋਹਿਆ ਟਿੱਬਾ ਰੋਡ ਚੌਂਕ ਤੇ ਪੰਪ ਦੇ ਕੋਲੋਂ। ਦੇਖੋ ਥਾਣੇ ਦੇ ਕੁਝ ਦੂਰੀ ਦੇ ਉੱਪਰ ਪੰਪ ਆ, ਪੰਪ ਦੇ ਕੋਲੋਂ ਮੋਟਰਸਾਈਕਲ ਖੋਹਿਆ। ਮੈਂ ਕਹਿੰਦਾ ਕਿੰਨੀ ਸ਼ੇਮ ਸ਼ੇਮ, ਕਿੰਨੇ ਹੌਸਲੇ ਬੁਲੰਦ ਨੇ ਇਹਨਾਂ ਦੇ। ਮੈਂ ਤਾਂ ਕਹਿੰਦਾ ਇਹਨੇ ਥਾਣੇ ਬਾਹਰ ਇਹਨਾਂ ਨੇ ਇੱਕ ਬੋਰਡ ਲਾ ਦੇਣ, ਸਾਡਾ ਧੱਕਾ ਚੱਲੂਗਾ ਪੰਜਾਬ ਦੇ ਵਿੱਚੋਂ, ਜੇ ਅਸੀਂ ਮੋਟਰਸਾਈਕਲ ਖੋਵਾਂਗੇ ਸਾਡੇ ਤੇ ਪਰਚਾ ਨਹੀਂ ਦਰਜ ਹੋ ਸਕਦਾ, ਕਿਉਂਕਿ ਸਾਡਾ ਗੁੰਡਾ ਰਾਜ ਆ।
ਨਹੀਂ, ਪਰ ਇੱਕ ਪਾਸੇ ਜੇਕਰ ਪ੍ਰਸ਼ਾਸਨ ਬੈਠਾ ਹੋਇਆ, ਦੂਜੇ ਪਾਸੇ ਤੁਸੀਂ ਲੋਕ ਹੁਣ ਰੋਡ ਤੇ ਆ ਕੇ ਬਹਿ ਗਏ, ਤੁਹਾਡੇ ਨਾਲ ਲੋਕਾਂ ਨੂੰ ਦਿੱਕਤਾਂ ਆ ਰਹੀਆਂ, ਲੋਕ ਪਰੇਸ਼ਾਨ ਹੋ ਰਹੇ ਨੇ ਰੋਡ ਤੇ ਬੈਠਣ ਨਾਲ।
ਅਸੀਂ ਕਿਹਦੇ ਲਈ ਬੈਠੇ? ਲੋਕਾਂ ਲਈ।
ਸਾਡੇ ਘਰ ਦਾ ਮਸਲਾ ਨਹੀਂ ਹੈਗਾ, ਇਹ ਲੋਕਾਂ ਦਾ ਹੀ ਮਸਲਾ ਵਾ। ਜਦੋਂ ਲੋਕਾਂ ਦੇ ਮੋਟਰਸਾਈਕਲ ਖੋਏ ਜਾਂਦੇ ਆ, ਉਹਨਾਂ ਦੇ ਦਿਲਾਂ ਦੇ ਪੁੱਛ ਕੇ ਦੇਖੋ, ਜਿਹੜੇ ਇਹੋ ਜਿਹੇ ਬੰਦੇ ਬੈਠੇ ਨੇ ਜਿਨ੍ਹਾਂ ਨੂੰ ਲੇਡੀਜ਼ ਉਹਨਾਂ ਨੇ ਰੱਖੀਆਂ ਹੋਈਆਂ, ਜਦੋਂ ਬੈਂਕ ਦੀਆਂ ਲੇਡੀਜ਼ ਬੋਲਦੀਆਂ ਫਾਲਤੂ।
ਨਹੀਂ, ਤੁਸੀਂ ਰਿਕਵਰੀ ਏਜੰਟ ਮੋਟਰਸਾਈਕਲ ਜਿਹੜੇ ਅਹ, ਲੈਂਦੇ ਨੇ ਵਾਪਸ ਜਾਂ ਉਹਨਾਂ ਵਾਸਤੇ ਬੈਠੇ ਹੋ ਜਾਂ ਸਿਰਫ ਰਿਕਵਰੀ ਏਜੰਟ ਵਾਸਤੇ ਬੈਠੇ?
ਸਿਰਫ ਰਿਕਵਰੀ ਏਜੰਟ ਜਿਹੜੇ ਸਕੈਨਰ ਮਾਰਦੇ ਨੇ, ਖੋ ਕੇ ਲੈ ਜਾਂਦੇ ਨੇ। ਬੈਂਕ ਦੇ ਲੋਕ ਆਣ, ਮੈਂ ਕਹਿੰਦਾ ਉਹ ਸੈਸ਼ਨ ਦਾ ਆਰਡਰ ਲੈ ਕੇ ਆਣ, ਹਾਈ ਕੋਰਟ ਦਾ ਆਰਡਰ ਲੈ ਕੇ ਆਣ, ਮੋਟਰਸਾਈਕਲ ਲੈ ਜਾਣ, ਸਿੱਧਾ ਸ- ਥਾਣੇ ਲੈ ਕੇ ਜਾਣ। ਉਹ ਕਿਉਂ ਲੈ ਕੇ ਜਾਂਦੇ ਨੇ? ਮੈਂ ਕਹਿੰਦਾ ਮੋਟਰਸਾਈਕਲ ਉੱਥੇ ਆਪਣੇ ਸਿੱਧਾ ਉੱਥੇ ਹਜ਼ਾਰ ਤੇ ਲਿਆਂਦੇ ਨੇ, ਉੱਥੇ ਜਾ ਕੇ ਪੈਸਿਆਂ ਦੇ ਵਿੱਚ ਵੇਚ ਦਿੰਦੇ ਨੇ।
ਤੁਹਾਡੇ ਵੱਲੋਂ ਕਾਨੂੰਨ ਦਾ ਸਹਾਰਾ ਕਿਉਂ ਨਹੀਂ ਲਿੱਤਾ ਗਿਆ?
ਭਾਜੀ, ਕਾਨੂੰਨ ਦਾ ਸਹਾਰਾ ਲਿਆ ਤਾਂ ਹੀ ਚਾਰ ਦਿਨ ਬਾਅਦ ਧਰਨਾ ਲਗਾ ਰਹੇ ਹਾਂ ਅਸੀਂ। ਸ਼ਨੀਵਾਰ ਦੀ ਦਰਖਾਸਤ ਦਿੱਤੀ ਹੋਈ ਹੈ, ਚਾਰ ਦਿਨ ਬਾਅਦ ਧਰਨਾ ਲਗਾ- ਕਾਨੂੰਨ ਦਾ ਸਹਾਰਾ ਲੈਣ ਤੋਂ ਬਾਅਦ ਸਾਨੂੰ ਰੋਡਾਂ ਤੇ ਆਉਣਾ ਪਿਆ।
ਹੁਣ ਅੱਜ ਰੋਡ ਤੇ ਆ ਕੇ ਬਹਿ ਕੇ ਮੇਨ ਹਾਈਵੇ ਰੋਡ ਜਾਮ ਕਰਤਾ ਤੁਸੀਂ, ਇੱਥੇ ਪੁਲ ਦੇ ਥੱਲੇ ਬੈਠੇ ਹੋ, ਆਉਣ ਜਾਣ 'ਚ ਲੋਕਾਂ ਨੂੰ ਦਿੱਕਤ ਹੋ ਰਹੀ ਸਰ।
ਦੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਭਾਜੀ ਪਹਿਲਾਂ ਦੱਸਿਆ ਸੀ ਅਸੀਂ ਧਰਨਾ ਲਗਾਉਣਾ ਵਾ। ਇਹ ਤਾਂ ਇਹਨਾਂ ਨੂੰ ਚਾਹੀਦਾ ਸੀ ਇੱਕ ਪਰਚਾ ਦਰਜ ਹੋਣਾ ਚਾਹੀਦਾ, ਕਿਸੇ ਗਰੀਬ ਨਾਲ ਧੱਕਾ ਹੋਇਆ ਵਾ। ਇਹ ਪਰਚਾ ਤਾਂ ਮੈਂ ਕਹਿੰਦਾ ਵਾ ਸ਼ਨੀਵਾਰ ਨੂੰ ਹੀ ਦਰਜ ਹੋਣਾ ਚਾਹੀਦਾ ਸੀ, ਇਹ ਅੱਜ ਹੋਇਆ ਵਾ।
ਬਿਲਕੁਲ, ਸੋ ਗੱਲਬਾਤ ਕਰ ਲੈਂਦੇ ਆ ਜਿਹੜੇ ਹੋਰ ਲੋਕ ਨੇ। ਅ, ਤੁਸੀਂ ਵੀ ਨਾਲ ਬੈਠੇ ਹੋ, ਕੀ ਹੈਗਾ ਕਾਰਨ, ਨਾਮ ਕੀ ਹੈਗਾ ਤੁਹਾਡਾ?
ਮੈਂ ਸੁੱਚਾ ਸਿੰਘ ਜੀ, ਆਪਣੇ ਸ਼ਿਵ ਸੈਨਾ ਇਨਸਾਫ ਤੋਂ।
ਅੱਛਾ।
ਜੋ ਕਿ ਸਾਡੀ ਸ਼ਨੀਵਾਰ ਦੀ ਦਰਖਾਸਤ ਸਾਡੀ ਲਿਖਾਈ ਹੋਈ ਆ। ਦੇਖੋ, ਜਿਹੜੇ ਕਵਰ ਰਿਕਵਰਿੰਗ ਏਜੰਟ ਹੁੰਦੇ, ਚੌਂਕਾਂ 'ਚ ਹੀ ਖੜੇ ਹੁੰਦੇ ਆ, ਪੰਜ ਪੰਜ ਛੇ ਛੇ ਬੰਦੇ ਹੁੰਦੇ ਆ। ਕੋਈ ਬੰਦਾ ਆਪਣਾ ਜੈਨੂਅਲ ਜਾ ਰਿਹਾ, ਇਹ ਨਹੀਂ ਪਤਾ ਲੱਗਦਾ ਉਹਨਾਂ ਨੂੰ। ਜੇ ਉਹਨਾਂ ਕੋਲ ਮੁੰਡੇ ਕੋਲ ਮੋਬਾਈਲ ਵੀ ਖੋਹ ਕੇ ਲੈ ਗਏ, ਮੋਟਰਸਾਈਕਲ ਛੱਡੋ, ਮੋਬਾਈਲ ਵੀ ਖੋਹ ਕੇ ਲੈ ਗਏ। ਇਹਨਾਂ ਕੋਲ ਅਥਾਰਟੀ ਕਿੱਥੋਂ ਆਈ ਆ ਜਦੋਂ ਕੋਰਟ ਨੇ ਹੀ ਬੰਦ ਕੀਤੇ ਹੋਏ ਆ? ਕੋਰਟ ਤੋਂ ਉੱਪਰ ਹੋ ਗਏ ਨੇ। ਇਹਨਾਂ ਦੇ ਪਿੱਛੇ ਜਿਹੜੇ ਬੜੇ ਬੜੇ ਮਗਰਮੱਛ ਬੈਠੇ ਆ, ਅਸੀਂ ਉਹਨਾਂ ਨੂੰ ਵੀ ਖਿੱਚਾਂਗੇ। ਆਉਣ ਵਾਲੇ ਸਮੇਂ 'ਚ ਅਸੀਂ ਸੀਪੀ ਸਾਹਿਬ ਕੋਲ ਜਾਵਾਂਗੇ। ਅਸੀਂ ਆਪਣੇ ਵੱਲੋਂ, ਸ਼ਿਵ ਸੈਨਾ ਵੱਲੋਂ, ਅਸੀਂ ਜਨਤਾ ਵਾਸਤੇ ਹੀ ਅੱਗੇ ਖੜੇ ਆ, ਪਰ ਇਹ ਰਿਕਵਰਿੰਗ ਬੰਦ ਹੋਣੀ ਚਾਹੀਦੀ ਹੈ ਜੀ।
ਪਰ ਕੀ ਲੱਗਦਾ ਨਹੀਂ ਹੈਗਾ ਕਿ ਇੱਕ ਪਾਸੇ ਜਿਹੜੇ ਅ, ਮੋਟਰਸਾਈਕਲ ਲੈ ਕੇ ਜਾਂਦੇ ਨੇ ਜਾਂ ਜਿਹੜੇ ਲੋਕ ਖਰੀਦਦੇ ਨੇ, ਉਹਨਾਂ ਨੂੰ ਆਪਣੇ ਅ, ਕਿਸ਼ਤਾਂ ਜਿਹੜੀਆਂ ਟਾਈਮ ਸਿਰ ਦੇਣੀਆਂ ਚਾਹੀਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਭ ਕੁਝ ਹੋਣਾ ਹੀ ਨਹੀਂ ਹੋਊਗਾ, ਖੱਜਲ ਖਵਾਰ ਹੋਣਾ ਨਹੀਂ ਪਊ?
ਨਹੀਂ ਸੁਣੋ, ਨਹੀਂ ਦਿੰਦੇ, ਉਹਦੇ ਵਾਸਤੇ ਕੋਰਟ ਆ, ਕੋਰਟ ਆ, ਕੋਰਟ ਦੇ ਆਰਡਰ ਲਓ।
ਮਤਲਬ ਚੀਜ਼ ਤੁਸੀਂ ਲੈ ਲਈ, ਉਸ ਤੋਂ ਬਾਅਦ ਤੁਸੀਂ ਬੈਂਕ ਨੂੰ ਪੈਸੇ ਨਹੀਂ ਦੇਣੇ?
ਪੈਸੇ ਨਹੀਂ ਦੇ ਰਹੇ ਤੇ ਉਹਦੇ ਵਾਸਤੇ ਕੋਰਟ ਹੈ, ਪਰ ਇਹਨਾਂ ਕੋਲ ਅਥਾਰਟੀ ਨਹੀਂ ਨਾ ਹੈਗੀ, ਰਿਕਵਰਿੰਗ ਵਾਲੇ ਕੋਲ ਅਥਾਰਟੀ ਨਹੀਂ।
ਕੋਰਟ ਦੇ ਆਰਡਰ ਲੈ ਕੇ ਆਓ, ਅਸੀਂ ਖੁਦ ਨਾਲ ਜਾ ਕੇ ਦਵਾਵਾਂਗੇ। ਮੈਂ ਕਿਹਾ ਕੋਰਟ ਦੇ ਆਰਡਰ ਲੈ ਕੇ ਆਓ, ਅਸੀਂ ਨਾਲ ਖੁਦ ਜਾ ਕੇ ਦਵਾ ਕੇ ਲਿਆਵਾਂਗੇ। ਜੇ ਕੌਣ ਕਿਹੜਾ ਰਿਕਵਰੀ ਏਜੰਟ ਕੋਰਟ ਦੇ ਆਰਡਰ ਲੈ ਕੇ ਆਂਦਾ ਆ?
ਆਪਣਾ ਹੱਕ ਬਣਦਾ ਨਹੀਂ ਕਿ ਅਸੀਂ ਕੋਈ ਚੀਜ਼ ਲੋਨ ਦੇ ਉੱਤੇ ਲਿੱਤੀ ਹੈ ਤੇ ਉਸ ਚੀਜ਼ ਵਾਸਤੇ ਅਸੀਂ ਪੇਮੈਂਟ ਜਿਹੜੀ ਹੈ, ਜੋ ਵੀ ਕਿਸ਼ਤਾਂ ਹੈਗੀਆਂ, ਉਹਨੂੰ ਕਲੀਅਰ ਬਾਈ ਕਲੀਅਰ ਕਰਦੇ ਰਹੀਏ?
ਜਿਹੜਾ ਬੰਦਾ, ਦੇਖੋ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਜੇ ਕਿਸੇ ਤੇ ਮੁਸੀਬਤ ਆ ਗਈ, ਦੋ ਤਿੰਨ ਕਿਸ਼ਤਾਂ ਲੇਟ ਹੋ ਗਈਆਂ, ਇਹਦਾ ਮਤਲਬ ਇਹ ਨਹੀਂ ਵੀ ਗੁੰਡਾਗਰਦੀ ਕਰਕੇ ਕਿਸੇ ਨੂੰ, ਕਿਸੇ ਦੀ ਧੀ ਭੈਣ ਨੂੰ ਬੇਇੱਜ਼ਤ ਕਰਕੇ ਸੜਕ ਦੇ ਉੱਤੇ ਉਹਦੇ ਨਾਲ ਲੁੱਟ ਖੋਹ ਕੀਤੀ ਜਾਵੇ। ਜੇ ਇਦਾਂ ਦੇ ਕੇਸ ਹੋਰ ਆਣਗੇ, ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਵੀ ਸਾਡੇ ਨਾਲ ਸੰਪਰਕ ਕਰੋ, ਅਸੀਂ ਹਰੇਕ ਦੇ ਨਾਲ ਖੜਾਂਗੇ ਤੇ ਆਪਣੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਹੁਣ ਮੋਟਰਸਾਈਕਲ ਜਿਹੜੀ ਹੈ ਖੋਈ ਗਈ ਸੀਗੀ, ਰਿਕਵਰੀ ਕੀਤੀ ਗਈ ਹੈ, ਕਿਹਦੇ ਨਾਲ ਕੀਤੀ ਗਈ ਹੈ, ਉਸ ਨੌਜਵਾਨ ਦਾ ਨਾਮ ਵੀ ਜਾਣਦੇ। ਨਾਮ ਕੀ ਹੈਗਾ ਤੁਹਾਡਾ?
ਵਿਕਾਸ।
ਤੁਹਾਡੀ ਮੋਟਰਸਾਈਕਲ ਲੈ ਕੇ ਗਏ ਕਦੋਂ?
ਹਾਂਜੀ, ਸ਼ਨੀਵਾਰ ਨੂੰ ਟਿੱਬਾ ਰੋਡ ਪੈਟਰੋਲ ਪੰਪ ਕੋਲ।
ਕਿੱਥੋਂ? ਅੱਛਾ, ਕਿੰਨੀ ਕਿਸ਼ਤਾਂ ਰਹਿੰਦੀਆਂ ਸੀ?
ਸਰ, दो ही रुकी होंगी, वो भी मजबूरी ਸੀ कि तो नहीं जा पाई।
ਅੱਛਾ, ਤੇ ਤੁਸੀਂ ਕੋਈ ਰਿਕੁਐਸਟ ਵਗੈਰਾ ਕੀਤੀ ਨਹੀਂ? ਕੰਪਨੀ ਦੇ ਵਿੱਚ ਮੈਸੇਜ ਨਹੀਂ ਪਾਇਆ?
हाँ जी, मैं रिक्वेस्ट भी किया था, उनसे भी कहा था कि चलिए मेरे घर पे चलिए, थोड़ी बात कर लेंगे, कोई बात नहीं। वो, वो चार बंदे आए थे, बात नहीं किए, वो मेरे को धक्के मार के हटाए। फिर मैं कहा कि नहीं, मैं भी चलना अर्जेंसी, मेरे को ਉੱਥੇ ਛੱਡ ਦਿਓ। फिर वो रास्ते में ही फ़ोन वोन छीन के लेकर चले गए सर।
ਫੋਨ ਵੀ ਖੋਹ ਲਿਆ ਤੁਹਾਡਾ?
जी।
ਸੀਸੀਟੀਵੀ ਹੈਗੀ ਉਸ ਚੀਜ਼ ਦੀ ਉੱਥੇ ਜਿੱਥੋਂ ਖੋਇਆ ਵਾ?
जी, ये ਸਾਨੂੰ नहीं पता, मैं ध्यान उतना नहीं दिया, मैं तो घबरा गया ਸੀਗਾ उस समय।
ਬਿਲਕੁਲ ਸਰ, ਜਿੱਥੋਂ ਸੀਸੀਟੀਵੀ ਹੈਗੀ ਹੈ ਜਿੱਥੋਂ ਖੋਈ ਗਈ ਹੈ ਮੋਟਰਸਾਈਕਲ?
ਉੱਥੇ ਕੈਮਰੇ ਲੱਗੇ ਹੋਏ ਨੇ, ਇਹ ਤਾਂ ਪੁਲਿਸ ਨੇ ਕਢਾਣੀ ਆ, ਸਾਨੂੰ ਥੋੜੀ ਕਿਸੇ ਨੇ ਦੇਣੀ ਆ। ਤੁਸੀਂ ਇਹ ਚੀਜ਼ ਦੇਖੋ, ਮੈਂ ਕਹਿੰਦਾ ਪੁਲਿਸ ਅਜੇ ਤਾਈਂ ਸੀਸੀਸੀ ਕੈਮਰੇ ਨਹੀਂ ਕਢਾਣ ਗਈ, ਇੰਨੀ ਨਲਾਇਕੀ ਹੈ ਪੁਲਿਸ ਦੀ। ਤੁਸੀਂ ਕਹਿੰਦੇ ਹੋ ਹਾਂ ਵੀ ਕਿਸ਼ਤਾਂ ਦਿੱਤੀਆਂ ਸੀ, ਮੁੜ ਕੇ ਕਿਸ਼ਤਾਂ ਨਾ ਦਈਏ। ਇਹ ਮੈਂ ਕਹਿੰਦਾ ਕਿਸੇ ਦੀ ਵੀ ਮਜਬੂਰੀ ਹੋ ਸਕਦੀ ਹੈ। ਪਿੱਛੇ ਜੇ ਲੋਕਡਾਊਨ ਲੱਗਿਆ ਸੀ, ਉਦੋਂ ਵੀ ਲੋਕਾਂ ਦੀਆਂ ਕਿਸ਼ਤਾਂ ਟੁੱਟੀਆਂ ਸੀ। ਇਹ ਥੋੜੀ ਹੈ ਜੇ ਕੋਰਟ ਦੇ ਆਰਡਰ ਹੈ, ਕੋਰਟ ਦੇ ਨਾਲ ਮੋਟਰਸਾਈਕਲ ਚੱਕ ਕੇ ਲੈ ਜਾਣ, ਪੁਲਿਸ ਦਾ ਨਾਲ ਲੈ ਕੇ ਆਣ। ਪੁਲਿਸ ਦਾ ਵੀ ਰਾਜ ਖਤਮ ਕਰਤਾ ਇਹਨਾਂ ਨੇ, ਮੇਰੇ ਦਾ ਮਤਲਬ ਪੁਲਿਸ ਦਾ ਵੀ ਡਰ ਹੈ ਨਹੀਂ ਇਹਨਾਂ ਨੂੰ।
ਖੌਫ ਹੈ ਨਹੀਂ?
ਭਾਜੀ, ਖੌਫ ਹੁੰਦਾ ਤੇ ਰੋਡਾਂ ਦੇ ਉੱਪਰ ਮੋਟਰਸਾਈਕਲ ਨਾ ਖੋਹੰਦੇ। ਇਹਨਾਂ ਨੂੰ ਖੌਫ ਹੀ ਖਤਮ ਹੋ ਗਿਆ ਵਾ, ਪੁਲਿਸ ਦਾ ਵੀ ਡਰ ਹੈ ਨਹੀਂ। ਮੈਂ ਕਹਿੰਦਾ ਇਹਨੇ ਪੰਜਾਬ ਦੇ ਵਿੱਚ ਸੀਪੀ ਸਾਹਿਬ ਸਾਡੇ ਲੁਧਿਆਣੇ ਦੇ ਵਿੱਚ ਨੇ, ਇਹਨਾਂ ਨੂੰ ਉਹਨਾਂ ਦਾ ਵੀ ਖੌਫ ਹੈ ਨਹੀਂ। ਮੈਂ ਇਹਨਾਂ ਨੂੰ ਮੇਰੇ ਹਿਸਾਬ ਨਾਲ ਸੀਪੀ ਸਾਹਿਬ ਦੇ ਹੱਥੇ ਹੱਥੇ ਨਹੀਂ ਚੜੇ। ਜਿਸ ਦਿਨ ਪੰਜਾਬ ਸਰਕਾਰ ਦੇ ਸੀਪੀ ਸਾਹਿਬ ਦੇ ਹੱਥੇ ਚੜ ਗਏ ਇਹ, ਇਹਨਾਂ ਨੂੰ ਪਤਾ ਲੱਗ ਜੂਗਾ ਕਿਸੇ ਨਾਲ ਰਿਕਵਰੀ ਕਿੱਦਾਂ ਕਰੀਦੀ ਆ।
ਬਿਲਕੁਲ, ਹੁਣ ਤੁਹਾਡਾ ਅਗਲਾ ਸਟੈਪ ਕੀ ਹੈਗਾ? ਤੁਸੀਂ ਇੱਥੇ ਕਿੰਨੀ ਦੇਰ ਬੈਠੇ?
ਭਾਜੀ, ਅਸੀਂ ਬੈਠੇ ਆ ਥੋੜੀ ਦੇਰ, ਜੇ ਉਸ ਤੋਂ ਬਾਅਦ ਨਹੀਂ ਕੋਈ ਪਰਚਾ ਦਰਜ ਹੋਇਆ, ਅਸੀਂ ਅਸੀਂ ਇੱਕ ਅੱਧਾ ਦਿਨ ਦੇਖਣਾ, ਅਸੀਂ ਸੀਪੀ ਸਾਹਿਬ ਦੇ ਬਾਹਰ ਧਰਨਾ ਲਾ ਕੇ ਬੈਠਾਂਗੇ ਫਿਰ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਹੈ, ਉਹ ਆਪਣੀ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ, ਪਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਰਿਕਵਰੀ ਏਜੰਟ ਤੋਂ ਪਰੇਸ਼ਾਨ ਉਹ ਲੋਕ ਨੇ, ਜਿੱਥੇ ਕਿ ਮੋਟਰਸਾਈਕਲ ਜਿਹੜੀ ਹੈ ਲੈ ਕੇ ਜਾਂਦੇ ਨੇ ਤਾਂ ਉਸ ਤੋਂ ਬਾਅਦ ਥਾਣੇ ਜਾ ਕੇ ਕੰਪਲੇਂਟ ਵੀ ਕੀਤੀ ਜਾਂਦੀ ਹੈ, ਕੋਈ ਕਮੀ ਹੁੰਦੀ ਹੈ, ਪਰ ਇਸ ਗੱਲ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਕਿ ਕਿਹਨਾਂ ਵੱਲੋਂ ਮੋਟਰਸਾਈਕਲ ਲੈ ਕੇ ਗਏ ਨੇ, ਕੌਣ ਲੈ ਕੇ ਗਿਆ ਵਾ, ਕਿੱਥੋਂ ਲੈ ਕੇ ਗਏ ਨੇ, ਕਿਉਂਕਿ ਕੋਈ ਵੀ ਜਿਹੜੀ ਸੀਸੀਟੀਵੀ ਹੈ ਨਹੀਂਗੀ। ਪਰ ਇੱਕ ਪਾਸੇ ਗੱਲ ਕੀਤੀ ਜਾ ਰਹੀ ਕਿ ਰਿਕਵਰੀ ਏਜੰਟ ਦੇ ਖਿਲਾਫ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਰਿਹਾ, ਪਰ ਜੇਕਰ ਇਸ ਪਾਸੇ ਦੀ ਤਸਵੀਰ ਤੁਹਾਡੇ ਨਾਲ ਸਾਂਝਾ ਕਰੀਏ ਤਾਂ ਟ੍ਰੈਫਿਕ ਨੂੰ ਬਕਾਇਦਾ ਦੇਖਦੇ ਹੋਏ ਜਿਹੜੇ ਟ੍ਰੈਫਿਕ ਜੋ ਉਹਨਾਂ ਇੰਚਾਰਜ ਨੇ ਗੱਲਬਾਤ ਕਰ ਲੈਂਦੇ ਉਹਨਾਂ ਨਾਲ। ਸਰ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਇਨਫੋਰਮੇਸ਼ਨ ਸੀ ਜਾਂ ਇਸ ਥਾਂ ਦੇ ਉੱਤੇ ਪ੍ਰੋਟੈਸਟ ਹੋ ਰਿਹਾ?
ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀ।
ਜੀ, ਹੁਣ ਕੀ ਕੁਝ ਦੇਖ ਰਹੇ ਹੋ ਇੱਥੇ?
ਪਤਾ ਨਹੀਂ ਧਰਨਾ ਲਾਇਆ ਕਿਸ ਚੀਜ਼ ਦਾ ਲਾਇਆ, ਇਹਦਾ ਆਪਣੀ ਟ੍ਰੈਫਿਕ ਕੱਢ ਰਹੇ ਆ।
ਸਰ, ਕੀ ਹੋ ਰਿਹਾ ਵਾ ਹੁਣ ਇੱਥੇ, ਕੁਝ ਪਤਾ ਲੱਗਿਆ?
ਪਤਾ ਨਹੀਂ ਧਰਨਾ ਲਾਇਆ ਗਿਆ, ਇਹ ਵੀ ਨਹੀਂ ਪਤਾ ਸਾਨੂੰ ਤਾਂ। ਇਹ ਦੇਖ ਰਹੇ, ਟ੍ਰੈਫਿਕ ਕਢਾ ਰਹੇ ਆ।
ਕਿੱਦਾਂ ਪਤਾ ਲੱਗਦਾ ਸਰ?
ਪਤਾ ਕਰਦੇ ਆ ਨਾ, ਪੁੱਛਦੇ ਆ, ਇਹ ਨਾਰੇ ਲਾਉਂਦੇ, ਪੁੱਛ ਲੈਂਦੇ, ਸਾਈਡ ਤੇ ਗਿਆ ਉਹਨੂੰ ਹੋ ਗਿਆ।
ਸਰ, ਕਿਹਾ ਜਾਂਦਾ ਕੋਈ ਰਿਕਵਰੀ ਏਜੰਟ ਨੂੰ ਲੈ ਕੇ ਪਰੇਸ਼ਾਨ ਨੇ, ਜਿਸ ਨੂੰ ਲੈ ਕੇ ਲੋਕਾਂ ਦੀ ਮੰਗ ਹੈ।
ਕਿਸ ਚੀਜ਼ ਦੀ ਰਿਕਵਰੀ? ਤੁਹਾਨੂੰ ਕੋਈ ਦੱਸਿਆ ਨਾ ਕਾਹਦੀ ਰਿਕਵਰੀ, ਹਰ ਤੇ ਪਤਾ ਨਹੀਂ ਕਿਹੜੀ ਰਿਕਵਰੀ ਕਹਿ ਰਿਹਾ ਹੈ।
ਟ੍ਰੈਫਿਕ ਕਲੀਅਰ ਆ ਸਰ ਪੂਰੀ?
ਟ੍ਰੈਫਿਕ ਸਾਡੀ ਕਲੀਅਰ ਆ, ਕਿਉਂਕਿ ਉਹ ਬੈਠੇ ਇੱਕ ਸਾਈਡ ਤੇ ਆ, ਉਹਨਾਂ ਰਿਕਵਰੀ ਪੁੱਛਦੇ ਕਿਸ ਚੀਜ਼ ਦਾ ਰੌਲਾ, ਪਤਾ ਕਰਦੇ ਆ, ਆਏ ਆ ਜੀ।
ਤਾਂ ਬਿਲਕੁਲ, ਸੋ ਦੱਸਦੇ ਕਿ ਟ੍ਰੈਫਿਕ ਜ਼ੋਨ ਇੰਚਾਰਜ ਜਿਹੜੇ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਪਤਾ ਵੀ ਹੈ ਨਹੀਂ ਪੁਲਿਸ ਅਧਿਕਾਰੀਆਂ ਨੂੰ ਕਿ ਆਖਿਰਕਾਰ ਇਹ ਜਿਹੜਾ ਕੀ ਕਾਰਨ ਹੈ, ਕਿਸ ਕਰਕੇ ਇੱਥੇ ਬੈਠੇ ਨੇ, ਪੁਲਿਸ ਅਧਿਕਾਰੀਆਂ ਨੂੰ ਨਹੀਂ ਪਤਾ, ਪਰ ਪੁਲਿਸ ਵੱਲੋਂ ਦੇਖ ਸਕਦੇ ਹੋ ਕਿ ਗੱਲ ਜਿਹੜੀ ਆ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ ਕਿ ਜਾਣਕਾਰੀ ਲਿੱਤੀ ਜਾ ਰਹੀ ਹੈ, ਆਖਿਰਕਾਰ ਇਹ ਕਿਸ ਕਰਕੇ ਇੱਥੇ ਬੈਠੇ ਹੋਏ ਨੇ, ਕਿਉਂ ਬੈਠੇ ਨੇ, ਉਹ ਜਾਣਕਾਰੀ ਜਿਹੜੀ ਹੈ ਲਿੱਤੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਵਾ। ਸਾਹਮਣੇ ਪਿੱਛੇ ਦੀ ਤਸਵੀਰ ਜੇਕਰ ਤੁਹਾਡੇ ਨਾਲ ਸਾਂਝਾ ਕਰਾਈਏ ਤੇ ਦੇਖ ਸਕਦੇ ਹੋ ਕਿ ਪਿੱਛੇ ਕਾਫੀ ਪਿੱਛੇ ਲੰਬਾ ਜਾਮ ਲੱਗਾ ਹੋਇਆ, ਲੋਕ ਕਾਫੀ ਡਿਸਟਰਬ ਹੋ ਰਹੇ ਨੇ, ਲੋਕਾਂ ਨੂੰ ਵੀ ਖੱਜਲ ਖੁਆਰ ਹੋਣਾ ਪੈ ਰਿਹਾ। ਤੇ ਇੱਕ ਪਾਸੇ ਜਿਹੜੇ ਲੋਕਾਂ ਦੀ ਹੱਕੀ ਮੰਗਾਂ ਵਾਸਤੇ। ਜੀ ਸਰ, ਕੀ ਕੁਝ ਸੁਣਨ ਨੂੰ ਮਿਲਿਆ, ਕੀ ਪਤਾ ਲੱਗਿਆ?
ਉਹ ਕਹਿੰਦੇ ਜੀ ਥਾਣੇ ਗਏ, ਸਾਡੀ ਰਿਪੋਰਟ ਲਿਖ ਲਈ ਆ, ਪਰ ਭਾਜੀ ਸਾਨੂੰ ਲੈ ਗਏ, ਕਹਿੰਦੇ ਆਪਾਂ ਧਰਨਾ ਦੇਣਾ, ਪਤਾ ਨਹੀਂ।
ਕਿਸ ਚੀਜ਼ ਦੀ ਰਿਪੋਰਟ ਸੀ, ਕਿਉਂ ਪਤਾ ਲੱਗਿਆ?
ਉਹ ਕਹਿੰਦੇ ਸਾਡੀਆਂ ਕਿਸ਼ਤਾਂ ਟੁੱਟੀਆਂ ਸੀ ਦੋ, ਉਹਦੇ ਵਿੱਚ ਮੋਟਰਸਾਈਕਲ ਲੈ ਗਏ ਉਹ।
ਅੱਛਾ, ਉਸ ਤੋਂ ਬਾਅਦ ਪ੍ਰੋਟੈਸਟ
ਕੁਛ ਨਹੀਂ ਪਤਾ, ਉਹ ਆਪ
ਕੀ ਲੱਗਦਾ ਕਦੋਂ ਤੱਕ ਉੱਠੂਗਾ ਤੇ ਲੋਕਾਂ ਨੂੰ ਆਉਣ ਜਾਣ ਚ ਕਦੋਂ ਤੱਕ
ਪਤਾ ਲੱਗ ਜਾਂਦਾ ਜੀ ਜਦੋਂ ਵੀ ਪੁੱਛਦੇ ਆ, ਪਤਾ ਕਰ ਰਹੇ ਆ। ਥਾਣੇ ਨੂੰ ਕਾਲ ਕੀਤੀ ਆ, ਥਾਣਾ ਆ ਰਿਹਾ। ਥਾਣੇ ਦੇ ਵਿੱਚੋਂ ਅਸੀਂ ਆਈਓ ਮੰਗਾਇਆ, ਉਹਨਾਂ ਦੀ ਗੱਲ ਸੁਣਦਾ ਕੀ ਚੱਕਰ ਆ।
ਬਿਲਕੁਲ, ਸੋ ਦੱਸ ਦਈਏ ਕਿ ਟ੍ਰੈਫਿਕ ਦੇ ਜ਼ੋਨਾਂ ਇੰਚਾਰਜ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਇਤਲਾਹ ਜਿਹੜੀ ਹੈ ਟਿੱਬਾ ਥਾਣੇ ਨੂੰ ਵੀ ਦੇ ਦਿੱਤੀ ਗਈ ਹੈ ਤੇ ਲੋਕ ਆਪਣੇ ਦੇਖ ਸਕਦੇ ਹੋ ਕਿ ਮੰਗਾਂ ਲੈ ਕੇ ਬੈਠੇ ਨੇ, ਜਿਨ੍ਹਾਂ ਵੱਲੋਂ ਆਪਣੀ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈ। ਕੋਈ ਕਿਸ਼ਤ ਜਿਹੜੀ ਹੈ ਟੁੱਟੀ ਤਾਂ ਉਸ ਤੋਂ ਬਾਅਦ ਰੋਡ ਦੇ ਉੱਤੇ ਆ ਕੇ ਬਹਿ ਜਾਣਾ। ਪ੍ਰਸ਼ਾਸਨ ਅੱਗੇ ਗਏ, ਪ੍ਰਸ਼ਾਸਨ ਅੱਗੇ ਇਨਸਾਫ ਨਹੀਂ ਮਿਲਿਆ, ਕਾਰਨ ਕੀ ਹੈਗਾ, ਵੱਡਾ ਸਵਾਲ ਖੜਾ ਹੁੰਦਾ। ਪਰ ਇੱਕ ਪਾਸੇ ਆਸ਼ਵਾਸਨ ਵੀ ਜਿਹੜਾ ਜਤਾਇਆ ਜਾ ਰਿਹਾ ਤੇ ਇੱਕ ਪਾਸੇ ਇਹ ਗੱਲ ਵੀ ਕਹੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਵੀ ਜਿਹੜਾ ਲੁਧਿਆਣਾ ਦੇ ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਮਿਲੂਗਾ। ਪਰ ਇੱਕ ਪਾਸੇ ਜਿਹੜੇ ਲੋਕ ਬੈਠੇ ਹੋਏ ਨੇ ਉਹ ਕਦੋਂ ਤੱਕ ਉੱਠਣਗੇ, ਆਪਣੀਆਂ ਮੰਗਾਂ ਜਿਹੜੀਆਂ ਉਹਨਾਂ ਦੀ ਹੈਗੀਆਂ ਵਾ ਉਹ ਕਦੋਂ ਤੱਕ ਪੂਰੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਉਹ ਕਦੋਂ ਤੱਕ ਉੱਠਦੇ ਨੇ, ਜਾਂ ਥਾਣਾ ਜਾਂ ਥਾਣਾ ਦੇ ਜਿਹੜੇ ਮੁਖੀ ਨੇ ਉਹ ਕਦੋਂ ਤੱਕ ਇੱਥੇ ਪਹੁੰਚਦੇ ਨੇ, ਕੀ ਕੁਝ ਐਂਡ ਦੇ ਵਿੱਚ ਪਤਾ ਲੱਗਦਾ ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖ ਰਹੋ Ludhiana Live, ਮੈਨੇਜਿੰਗ ਕਰਨਾ ਮੈਂ ਸੰਜੇ ਨਾਲ, ਧੰਨਵਾਦ।